ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇਹ ਹੈ ਜੀ, ਰਾਤ ਤਕਰੀਬਨ ਬਾਰਾਂ ਵਜੇ ਸਿਨੇਮਾ ਰੋਡ ਦੇ ਸਿਕਿਉਰਿਟੀ ਗਾਰਡ ਦਾ ਮੈਨੂੰ ਫੋਨ ਆਇਆ। ਮੈਂ ਸਿਨੇਮਾ ਰੋਡ ਦਾ ਪ੍ਰਧਾਨ ਆ, ਨਾਲ ਮੰਦਰ ਦਾ ਸ਼ਿਵਾਲਾ ਦਮੋਦਰ ਦਾ ਦਾ ਵੀ ਪ੍ਰਧਾਨ ਆ। ਅਤੇ ਉਹ ਉਹਨੇ ਮੈਨੂੰ ਸਿਕਿਉਰਿਟੀ ਗਾਰਡ ਨੇ ਕਿਹਾ ਵੀ ਤੁਹਾਡੀ ਦੁਕਾਨ 'ਤੇ ਕੋਈ ਬੰਦਾ ਇੱਟਾਂ ਮਾਰ ਰਿਹਾ। ਅਤੇ ਇੱਟਾਂ ਮਾਰਨ ਤੋਂ ਬਾਅਦ ਚਲੋ ਮੈਂ ਇਸ ਗੱਲ ਨੂੰ ਇਗਨੋਰ ਜਿਹਾ ਕਰਤਾ। ਮੁੜ ਕੇ ਮੈਨੂੰ ਦੋ ਵਜੇ ਫਿਰ ਦੁਬਾਰਾ ਸਿਕਿਉਰਿਟੀ ਗਾਰਡ ਦਾ ਫੋਨ ਆਇਆ। ਉਸ ਤੋਂ ਪਹਿਲਾਂ ਮੈਂ ਆਪਣੇ ਮੰਦਰ ਦੇ ਪੁਜਾਰੀ ਨੂੰ ਫੋਨ ਕੀਤਾ, ਮੈਂ ਕਿਹਾ ਦੇਖ ਯਾਰ ਬਾਹਰ ਕੌਣ ਬੰਦਾ ਇੱਟਾਂ ਮਾਰ ਰਿਹਾ। ਉਹ ਦੇਖਿਆ ਅਤੇ ਉਹਨੇ ਦੇਖਿਆ ਵੀ ਰੋਬਿਨ ਸ਼ਰਮਾ ਹੈਗਾ, ਜਿਹੜਾ ਕਿ ਉਹਦੇ ਨਾਲ ਤਿੰਨ ਕੁ ਬੰਦੇ ਹੈਗੇ ਆ, ਉਹ ਤੁਹਾਡੀ ਦੁਕਾਨ 'ਤੇ ਇੱਟਾਂ ਮਾਰ ਰਿਹਾ। ਜਦ ਸ਼ਾਇਦ ਉਹਨੇ ਦੇਖਿਆ ਤੇ ਉਹ ਭੱਜ ਗਿਆ। ਦੁਬਾਰਾ ਉਹ ਦੋ ਵਜੇ ਮੈਨੂੰ ਸਿਕਿਉਰਿਟੀ ਗਾਰਡ ਦਾ ਫਿਰ ਫੋਨ ਆਇਆ ਵੀ ਪ੍ਰਧਾਨ ਜੀ, ਉਹ ਤੁਹਾਡੀ ਦੁਕਾਨ ਨੂੰ ਅੱਗ ਲਾਉਣ ਲੱਗਾ। ਉਹ ਉਹਦੇ ਸਿਕਿਉਰਿਟੀ ਗਾਰਡ ਦੇ ਦੱਸਣ ਦੇ ਮੁਤਾਬਕ ਉਹਨੇ ਮੇਰੀ ਦੁਕਾਨ ਦੇ ਨੇੜੇ ਦੋ ਪੈਟਰੋਲ ਦੀਆਂ ਬੋਤਲਾਂ ਰੱਖਤੀਆਂ ਅਤੇ ਜਦ ਉਹਨੇ ਦੇਖ ਸਿਕਿਉਰਿਟੀ ਗਾਰਡ ਨੂੰ ਜਦੋਂ ਫੋਨ ਕਰਦੇ ਦੇਖਿਆ ਤਾਂ ਉਹ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ। ਤਾਂ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ, ਸਿਕਿਉਰਿਟੀ ਗਾਰਡ ਨੇ ਆਪਣਾ ਦੌੜ ਕੇ ਉਹਦੇ ਕੋਲ ਜਾਨ ਬਚਾਈ, ਉਹਦਾ ਮੋਬਾਇਲ ਖੋਹ ਲਿਆ ਉਹਦੇ ਕੋਲੋਂ। ਅਤੇ ਉੱਤੇ ਦੋ ਵਜੇ ਉਸ ਤੋਂ ਬਾਅਦ ਫਿਰ ਮੈਂ ਪੀ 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 ਸੀ ਆਰ ਵਾਲਿਆਂ ਨੂੰ ਫੋਨ ਕੀਤਾ। ਉਹ ਵੈਸੇ ਮੈਂ ਤਾਂ ਇਸ ਗੱਲ ਦੀ ਤਾਰੀਫ ਕਰਨੀ ਚਾਹੁੰਦਾ, ਸਰਦਾਰ ਪਰਮਜੀਤ ਸਿੰਘ ਜੀ ਔਨ ਡਿਊਟੀ ਸੀਗੇ, ਉਹਨਾਂ ਨੇ ਪੰਜ ਮਿੰਟ 'ਚ ਆ ਕੇ ਮੇਰੀ ਦੁਕਾਨ 'ਤੇ ਪਹੁੰਚ ਗਏ ਅਤੇ ਬੰਦੇ ਦੌੜਾ ਦੌੜ ਗਿਆ ਉਹ।
ਕੋਈ ਕੈਮਰਿਆਂ ਦੇ ਵਿੱਚ ਵੀ ਆਏ ਆ ਜੀ ਬੰਦੇ?
ਹਾਂ, ਕੈਮਰਿਆਂ ਦੇ ਵਿੱਚ ਆਏ ਹੈਗੇ ਆ ਕੈਮਰਿਆਂ। ਮੈਂ ਪੁਲਿਸ ਨੂੰ ਉਹਦੀ ਰਿਕਾਰਡਿੰਗ ਦਊਂਗਾ। ਅਤੇ ਤਕ ਕਰੀਬ ਉਹਨਾਂ ਨੇ ਮੈਨੂੰ ਸ਼ੋਪ 'ਤੇ ਬੁਲਾ ਲਿਆ, ਮੈਂ ਸ਼ੋਪ 'ਤੇ ਆਇਆ ਅਤੇ ਤਕਰੀਬਨ ਪੌਣੇ ਕੁ ਚਾਰ ਵਜੇ ਇੱਕ ਕਾਰ ਸਿਨੇਮਾ ਰੋਡ 'ਤੇ ਮੁੜਨ ਲੱਗੀ। ਜਦੋਂ ਮੁੜਨ ਲੱਗੀ ਉਹ 'ਤੇ ਉਹਨੇ ਦੇਖਿਆ ਵੀ ਸ਼ਾਇਦ ਪੁਲਿਸ ਖੜ੍ਹੀ ਆ, ਉਹਨੇ ਕਾਰ ਦੜਾ ਲਈ ਦੜਾ ਲਈ ਅਤੇ ਪਿੱਛੇ ਸਰ ਪੀ ਸੀ ਆਰ ਟੀਮ ਨੇ ਉਹਦੇ ਮਗਰ ਲੱਗ ਕੇ ਅਤੇ ਉਹਨੂੰ ਫੜ ਲਿਆ।
ਉਹਦਾ ਨਾਂ ਹੈਗਾ ਰੋਬਨ ਸ਼ਰਮਾ। ਉਹਦੀ ਉਹਦਾ ਫਾਦਰ ਕਿਸੇ ਟਾਈਮ 'ਤੇ ਸ਼ਿਵਾਲਾ ਦਮੋਦਰ ਦਾਸ ਮੰਦਰ ਕਮੇਟੀ ਦਾ ਕਿਰਾਏਦਾਰ ਹੁੰਦਾ ਸੀ ਅਤੇ ਐਸ ਐਨ ਚੋਪੜਾ ਜੀ ਹਾਈ ਕੋਰਟ ਦੇ ਰਸ- ਵੱਲੋਂ ਰਿਸੀਵਰ ਬਣਾਏ ਹੋਏ ਸੀ। ਉਹਨਾਂ 'ਤੇ ਦੁਕਾਨ ਖਾਲੀ ਉਹ- ਉਹਨਾਂ ਨੇ ਇਹਨਾਂ ਦੀ ਦੁਕਾਨ ਖਾਲੀ ਕਰਨ ਦਾ ਕੇਸ ਕੀਤਾ ਸੀ ਅਤੇ ਚਾਰ ਕੁ ਸਾਲ ਪਹਿਲਾਂ ਮੰਦਰ ਮੰਦਰ ਕਮੇਟੀ ਕੇਸ ਜਿੱਤ ਗਈ ਸੀ ਅਤੇ ਸੁਪਰੀਮ ਕੋਰਟ 'ਚੋਂ। ਉਹ ਦੁਕਾਨ ਖਾਲੀ ਹੋਣ ਦੀ ਵਜ੍ਹਾ ਕਰਕੇ ਕ- ਕ- ਨ- ਕੰਮ ਕਮੇਟੀ ਦਾ ਅਤੇ ਇਹ ਰੰਜਿਸ਼ ਮੇਰੇ ਨਾਲ ਰੱਖਦਾ ਸੀ। ਇਹਨੇ ਮੈਨੂੰ ਦੋ ਚਾਰ ਵਾਰੀ ਅੱਗੇ ਵੀ ਗੋਲੀ ਮਾਰਨ ਦੀ ਧਮਕੀ ਦਿੱਤੀ ਸੀ ਅਤੇ ਮੈਂ ਮੌਕੇ ਦੇ ਪੁਲਿਸ ਅਫਸਰਾਂ ਨੂੰ ਉਦੋਂ ਦੱਸਿਆ ਸੀਗਾ ਅਤੇ ਲੇਕਿਨ ਇਹ ਉਦੋਂ ਇੱਥੋਂ ਭੱਜ ਗਿਆ ਅਤੇ ਰਾਤ ਇਹਨੇ ਫਿਰ ਇਹ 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 ਜਿਹੜਾ ਕਾਂਡ ਕਰਨਾ ਸੀ, ਇਹਨੇ ਮੇਰੀ ਦੁਕਾਨ ਨੂੰ ਅੱਗ ਲਾ ਕੇ ਅਤੇ ਦਿੱਲੀ ਭੱਜਣ ਦਾ ਪ੍ਰੋਗਰਾਮ ਸੀਗਾ ਅਤੇ ਇਹ ਘਟਨਾ ਅਸੀਂ ਪੁਲਿਸ ਨੇ ਰਾਤੀ ਇਹਨੂੰ ਤਕਰੀਬਨ ਤਕਰੀਬਨ ਇਹਦਾ ਪਿੱਛਾ ਕਰਕੇ ਫੜ ਲਿਆ ਸੀ ਅਤੇ ਬਾਕੀ ਬੰਦਿਆਂ ਨੂੰ ਅਸਾਂ- ਅਸੀਂ ਸਾਨੂੰ S H O P C R ਨੇ ਬੁਲਾਇਆ ਸੀ।
ਤੇ ਹੁਣ ਪੁਲਿਸ ਹਵਾਲੇ ਕਰ ਦਿੱਤਾ ਇਹਨੂੰ?
ਉਹ ਕਹਿੰਦੇ ਵੀ ਦੋ ਘੰਟੇ ਬਾਅਦ ਐਸ ਐਚ ਓ ਸਿਟੀ ਆ ਜਾਣਗੇ, ਉਹਨਾਂ ਦੀ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਊਗੀ ਅਤੇ ਜਿਹੜੇ ਬੰਦੇ ਭੱਜੇ ਹੈਗੇ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਊ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਹਾਂ, ਮਾਮਲਾ ਕੀ ਸਿਵਲ ਹਸਪੀਟਲ 'ਚ ਆਏ ਸਰ?
ਸਰ, ਮੈਂ ਸ- ਰਾਤ ਦੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਹਾਂ ਮਾਰਕੀਟ ਦੇ ਵਿੱਚ, ਇਹ ਸਿਨੇਮਾ ਰੋਡ 'ਤੇ। ਅਤੇ ਇੱਕ ਬੰਦਾ ਉਹ ਆਇਆ ਅਤੇ ਉਹਨੇ ਨਾ ਮੇਰੇ 'ਤੇ ਅਟੈਕ ਕੀਤਾ। ਪਹਿਲਾਂ ਦੁਕਾਨਾਂ ਨੂੰ ਅੱਗ ਲਾਉਣ ਲੱਗਾ ਸੀ, ਉਹਨੇ ਇੱਟਾਂ ਰੋੜੇ ਮਾਰ ਕੇ ਕੈਮਰੇ ਵੀ ਭੰਨੇ ਆ, ਮੇਰੇ 'ਤੇ ਅਟੈਕ ਕੀਤਾ। ਮੈਂ ਉਹ ਤੋਂ ਜਾਨ ਬਚਾ ਕੇ ਇੱਥੇ ਪੀ ਸੀ ਆਰ ਵਾਲਿਆਂ ਦੇ ਉੱਥੇ ਮੈਂ ਭੰਗ ਦੇ ਵਿੱਚ ਮੈਂ ਤਿੰਨ ਘੰਟੇ ਪਿਆ ਰਿਹਾ।
ਤੇ ਕੋਈ ਨਗਦੀ ਵਗੈਰਾ ਵੀ ਲੈ ਗਏ ਤੁਹਾਡੇ ਤੋਂ?
ਮੇਰੇ ਕੋਲ ਨਗਦੀ, ਮੇਰੇ ਕੋਲ ਹਜ਼ਾਰ ਰੁਪਈਆ ਸੀਗਾ ਅਤੇ ਮੇਰਾ ਮੋਬਾਈਲ ਵੀ ਲੈ ਗਏ ਨਾਲ।
ਹੂੰ ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਦੋ ਦੋ ਢਾਈ ਵਜੇ ਦੀ ਗੱਲ ਹੈ ਸਰ, ਦੋ ਢਾਈ ਵਜੇ ਦੀ ਗੱਲ ਹੈ।
ਹਾਂਜੀ। ਹਾਂਜੀ, ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ, ਕੈਮਰਿਆਂ ਦੇ ਵਿੱਚ ਆਏ ਹੋਏ ਸਰ।
ਹਾਂਜੀ।
ਹਾਂ, ਚਾਰ ਬੰਦੇ ਆ ਜੀ।
ਚਾਰ ਬੰਦੇ।
ਹਾਂਜੀ, ਗੱਡੀ ਨੰਬਰ ਵੀ ਮੈਂ ਨੋਟ ਕੀਤਾ ਸੀਗਾ, ਮੈਂ ਗੱਡੀ ਨੰਬਰ ਵੀ ਦੇ ਦਿੱਤਾ ਉਹਨਾਂ ਨੂੰ। ਉਹਨਾਂ ਨੇ ਪੈਟਰੋਲ ਪਾ ਕੇ, ਹਾਂਜੀ, ਗੱਡੀ 'ਚ ਸੀਗੇ ਸਰ।
ਅਤੇ ਕਾਹਤੇ ਕਾਹਤੇ ਆਏ ਸੀਗੇ? ਕਾਹਤੇ ਆਏ ਸੀਗੇ? ਚਾਰੇ ਬੰਦੇ ਗੱਡੀ 'ਚ ਸੀਗੇ?
ਚਾਰ ਬੰਦੇ ਗੱਡੀ 'ਚ ਸੀਗੇ, ਭੰਨ ਤੋੜ ਰੋਬਿਨ ਕਰਦਾ ਸੀਗਾ।
ਹਾਂਜੀ।
ਹਾਂਜੀ,
ਕੋਈ ਨਾਮ ਵਗੈਰਾ ਹੈ ਬੰਦੇ ਦਾ ਕੋਈ?
ਰੋਬਿਨ ਦੱਸ ਰਹੇ ਸੀ, ਆਪਣਾ ਨਾਮ ਆਪ ਹੀ ਦੱਸ ਰਿਹਾ ਸੀਗਾ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਪੁਲਿਸ ਸ਼ਿਕਾਇਤ ਕੀਤੀ ਸੀਗੀ ਰਾਤ ਸਰ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਆਏ ਸੀਗੇ, ਚਾਰ ਬੰਦੇ ਆਏ ਸੀਗੇ ਸਰ, ਮੌਕਾ ਦੇਖ ਕੇ ਗਏ ਆ ਅਤੇ ਕੈਮਰਿਆਂ ਦੇ ਵਿੱਚ ਵੀ ਆਏ ਹੋਏ।
ਤੇ ਤੁਹਾਡੇ ਵੀ ਸੱਟ ਚੋਟ ਮਾਰੀ ਹੈ?
ਮੇਰੇ ਸੱਟਾਂ ਜੀ ਪੈਰਾਂ 'ਤੇ ਮਾਰੀ ਹੋਈ ਆ ਅਤੇ ਮੇਰੇ ਆਹ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ।
ਫਰੈਕਚਰ।